ਰਾਤ ਦੇ ਵੱਜੇ ਹੋਏ ਆ ਗਿਆਰਾਂ ਤੇ ਕੋਈ ਕੰਮ ਨਹੀਂ ਸਾਡੇ ਘਰਦਿਆਂ ਨੂੰ। ਨਿਆਣੇ ਵੀ ਜਾਗਣ ਡੇ ਆ ਸਾਂਝ, ਨਿਆਣੇ ਦੀ ਮਾਂ ਵੀ ਜਾਗਣ ਡਈ ਆ ਤੇ ਮੂੰਗਫਲੀ ਨੂੰ ਟੱਕਰੇ ਹੋਏ ਆ।
ਹਾਂਜੀ।
ਟਾਈਮ ਕਿੰਨਾ ਹੋ ਗਿਆ?
ਗਿਆਰਾਂ ਵੱਜ ਗਏ ਆ।
ਤੇ ਇਹਨਾਂ ਨੂੰ ਨੀਂਦ ਕਿਉਂ ਨਹੀਂ ਆਉਂਦੀ?
ਇਹਨਾਂ ਨੂੰ ਨੀਂਦ ਨਹੀਂ ਆਉਂਦੀ। ਮੁੜ ਕੇ ਸਵੇਰੇ ਬਾਅਦ ਚੋਂ ਉੱਠਣਾ ਨੀ, ਫਿਰ ਕਹਿਣਾ ਮੰਮਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖਲੋ ਜਾਓ, ਇੱਕ ਮਿੰਟ।
ਇਹ ਇਹ BIG BOSS ਥੋੜੀ ਚੱਲਣ ਡਿਆ ਵੀ ਇਥੇ ਰਾਤ ਕੇ ਗਿਆਰਾਂ ਵੱਜ ਚੁੱਕੇ हैं, BIG BOSS चाहते हैं सभी सो जाए।
ਆਹੋ। ਇਹਨਾਂ ਨੂੰ ਬਾਅਦ ਚ ਪਤਾ ਨਹੀਂ ਸਵੇਰੇ ਕਿਤੇ ਸੱਤ ਵਜੇ ਉੱਠਣਾ ਕਿ ਕਦੋਂ ਉੱਠਣਾ।
ਇਹ ਭੈਣ ਜੀ ਸੋਈ ਰਹਿੰਦੇ ਆ।
ਹੂੰ। ਤੁਸੀਂ ਇੱਕ ਮਿੰਟ, ਇੱਕ ਮਿੰਟ।
ਨਾ ਮੰਮਾ, ਇੱਕ ਮਿੰਟ ਮੰਮਾ।
ਮੰਮਾ ਇੱਕ ਮਿੰਟ, ਇੱਕ ਮਿੰਟ ਬਸ।
ਇਹਨੇ ਰਾਤ ਸੌਣਾ ਨਹੀਂ ਤੇ ਜਦੋਂ ਸਵੇਰੇ ਉੱਠਣ ਦਾ ਟਾਈਮ ਹੋਣਾ ਉਦੋਂ ਨੇਸਾ ਚੜ ਜਾਣਾ।
ਹੂੰ। ਹਾਂਜੀ। ਇਹਨੇ ਕਿਹੜਾ ਰਾਤ ਸੌਣ ਦੇਣਾ? ਇਹਨੇ ਸਾਰੀ ਰਾਤ ਜਾ ਨਾ ਬੇਟਾ ਨਾ ਖਿਲਾਰੋ ਸਾਰੀਆਂ, ਨਾ ਖਿਲਾਰਿਓ। ਪਹਿਲਾਂ ਹੀ ਮਾਵਾਂ ਧੀਆਂ ਖਾਣ ਡੀਆਂ ਸੀ ਦੋਵੇਂ, ਆਰਾਮ ਨਾਲ ਖਾਣ ਡੀਆਂ ਮਾਵਾਂ ਧੀਆਂ। ਤੁਸੀਂ ਪਿਓ ਪੁੱਤ ਦੋਵੇਂ ਆਪਣੇ ਬੈੱਡ ਤੋਂ ਉੱਠ ਕੇ ਆਏ ਵੀ ਅਸੀਂ ਵੀ ਚੱਲ ਜੀਏ, ਸਾਨੂੰ ਵੀ ਦੋ ਖਾਣ ਨੂੰ।
ਇਦਾਂ ਹੀ ਆ ਫਿਰ।
ਪਾਉ ਖਾਣੀ ਮੂੰਗਫਲੀ?
ਨਹੀਂ, ਮੈਂ ਨਹੀਂ ਖਾਣੀ।
ਬਹੁਤ ਘੱਟ ਮੂੰਗਫਲੀ ਖਾਂਦਾ ਆ। ਸ਼ਾਇਦ ਖਾ ਲਾ ਫਿਰ, ਮੈਂ ਲਿਆਂਦਾ ਈ। ਸ਼ਾਇਦ ਖਾਣਾ?
ਨਹੀਂ।
ਛੁਹਾਰਾ ਖਾ ਲਾ ਫਿਰ, ਸ- ਠੰਡ ਆ, ਛੁਹਾਰਾ ਖਾ ਫਿਰ।
ਨਹੀਂ।
ਛੁਹਾਰਾ?
ਆਹੋ, ਛੁਹਾਰੇ ਖਾ ਲਓ
ਛੁਹਾਰਾ ਖਵਾਉਣ ਡਈ ਐ ਇਹਨੂੰ। ਮੈਂ ਜਿਹੜਾ ਖਾਧਾ ਸੀ ਨੌਂ ਸਾਲ ਪਹਿਲਾਂ, ਮੇਰੇ ਨੀ ਪੈਰ ਲੱਗਿਆ ਇਹ ਤੇ ਉਹਨੂੰ ਖਵਾ ਲਾ ਤੂੰ।
ਮਾਮਾ।
ਪਾਹੁਲ, ਤੈਨੂੰ ਪਤਾ ਜਦੋਂ ਮੈਰਿਜ ਹੁੰਦੀ ਹੈ ਨਾ, ਉਦੋਂ ਪਾਪਾ ਨੂੰ ਛੁਹਾਰਾ ਖਵਾਇਆ ਜਾਂਦਾ, ਸਮਝਦਾ? ਤੇ ਹੁਣ ਤੂੰ ਵੇਖ ਲੈ ਵੀ ਕੀ ਹਾਲਾਤ ਹੁੰਦੀ ਆ। ਕਿਹਦੀ ਘਰ ਚ ਚੱਲਦੀ ਪਾਹੁਲ, ਮੰਮਾ ਦੀ ਕਿ ਪਾਪਾ ਦੀ?
ਮੰਮਾ ਦੀ।
ਉਹਨੇ ਮੈਂ ਛੁਹਾਰਾ ਠੰਡ ਕਰਕੇ ਕਹਿਣ ਡਈ ਕਿ ਠੰਡ ਕਰ, ਠੰਡ ਬਹੁਤ ਹੈ, ਛੁਹਾਰਾ ਖਾ।
ਉਹ ਜਦੋਂ ਸਾਡਾ ਵਿਆਹ ਹੋਇਆ ਉਦੋਂ ਵੀ ਠੰਡ ਸੀ। ਪਤਾ ਨਹੀਂ ਕਿਹੜੀ ਦੁਕਾਨ ਤੋਂ ਕਿਹੋ ਜਿਹਾ ਕਲਹਿਣਾ ਛੁਹਾਰਾ ਲਿਆ।
ਵਧੀਆ ਛੁਹਾਰੇ ਪਾਏ ਸੀ।
ਮਮਾ।
ਆ ਲੋ, ਖਾ ਲੋ, ਖਾ ਲੋ ਮੇਰੇ ਪੁੱਤ, ਖਾ ਲੂਗਾ। ਪਾਪਾ ਕਹਿ ਦੋ।
ਪਾਪਾ।
ਮੰਮਾ, ਮੰਮਾ। ਸਾਂਝੇ ਦੇ ਆਮ ਕਿੱਥੇ ਆ? ਦੱਸ ਦੋ ਆਮ।
ਆਮ।
ਆਮ ਦੱਸੋ ਫਿਰ।
ਆਮ।
ਇਹ ਚਲੋ ਆਮ ਦੱਸੋ ਸਾਂਝੇ, ਆਮ ਦੱਸੋ।
ਆਮ।
ਓਏ, ਛੁਹਾਰਾ ਨਹੀਂ ਖਾਣਾ ਤਾਂ ਮੂੰਗਫਲੀ ਖਾ ਲਾ।
ਨਹੀਂ।
ਖਾ ਲਾ, ਖਾ ਲਾ, ਮੂੰਗਫਲੀ ਖਾ ਲਾ।
ਬਹੁਤ ਘੱਟ ਪਸੰਦ ਆ ਇਹਨੂੰ।
ਚੱਲ ਕੋਈ ਨਹੀਂ, ਕੱਲ ਕੁਛ ਬਾਜ਼ਾਰੋਂ ਖਾ ਕੇ ਆਵਾਂਗੇ ਵਧੀਆ ਜਿਹਾ।
ਅੱਜ ਆ ਛੁੱਟੀ, ਨਿਆਣੇ ਸਵੇਰੇ ਸਵੇਰੇ ਖੇਡਣ ਡੇ ਆ ਤੇ ਅੱਜ ਨਿਆਣੇ ਕਹਿੰਦੇ ਆ ਵੀ ਸਾਨੂੰ ਆਪਣੇ ਨਾਨਕੇ ਘੁਮਾ ਕੇ ਲਿਆਓ। ਪਾਹੁਲ, ਕਿੱਥੇ ਜਾਣਾ ਫਿਰ?
ਅੱਜ ਆਪਾਂ ਜਾਣਾ,
ਦੱਸੋ।
ਹਮ, ਪਤਾ ਨਹੀਂ।
ਪਾਪਾ ਦੇ ਨਾਨਕੇ।
ਪਾਪਾ ਦੇ ਨਾਨਕੇ।
ਪਤਾ ਨਹੀਂ।
ਸਾਂਝ ਨੂੰ ਬਸ ਚੱਪਲਾਂ ਹੀ ਚਾਹੀਦੀਆਂ, ਚੱਪਲਾਂ ਨਾਲ ਖੇਡਦੀ ਰਹਿੰਦੀ। ਮੰਮਾ ਇਹਨਾਂ ਦੀ ਫਟਾਫਟ ਡਈ ਹੈ ਕੰਮ ਸਾਂਭਣ। ਹਾਂਜੀ, ਤਿਆਰੀ ਹੈ?
ਮੈਂ ਭਾਂਡੇ ਸਾਫ਼ ਕਰਨ ਦੀ, ਬੱਚਿਆਂ ਨੂੰ ਨਵਾਉਣਾ ਅਜੇ ਹੈ,
ਇਹ ਉੱਠੀ ਸਵੇਰੇ ਪੰਜ ਵਜੇ ਦੀ। ਆਹੋ, ਘੰਟੇ ਤੱਕ ਤੁਰ ਪੈਣਾ ਆਪਾਂ।
ਬੱਚਿਆਂ ਨੂੰ ਨਵਾਉਣਾ, ਕੱਪੜੇ ਪ੍ਰੈਸ ਕਰਨੇ, ਉਹਨਾਂ ਨੂੰ ਤਿਆਰ ਕਰਨਾ, ਘੰਟੇ ਤੱਕ।
ਹੂੰ ਨਹੀਂ, ਵੱਧ ਟਾਈਮ ਲੱਗੂ।
ਸੰਡੇ ਦਾ ਤੁਹਾਨੂੰ ਪਤਾ ਹੀ ਆ ਕਿੰਨਾ ਕੰਮ ਹੁੰਦਾ,
ਕੰਮ ਤੇ ਸਾਰਾ ਸਾਂਭਿਆ ਗਿਆ ਤੇ ਪੋਚੇ ਪਾਚੇ ਤੇ ਲੱਗ ਗਏ।
ਤੁਹਾਡੇ ਕਰਕੇ ਸਾਂਭਿਆ ਗਿਆ ਨਾ।
ਚੱਲ ਕੋਈ ਨਹੀਂ, ਘੰਟਾ ਨਹੀਂ ਡੇਢ ਘੰਟਾ ਲੱਗ ਜੂ, ਤੁਰ ਪੈਨੇ ਆ ਫਿਰ। ਨਿਆਣੇ ਤਿਆਰ ਹੋ ਗਏ ਆ ਤੇ ਸਾਂਝ ਨੇ ਖਾ ਖਾ ਬਿਸਕੁਟ ਤੇ ਪੂਰੀ ਪਜਾਮੀ ਆਪਣੀ ਲਬੇੜੀ, ਹੁਣ ਝਾੜਤੀ। ਪਾਹੁਲ ਵੀ ਤਿਆਰ ਆ ਤੇ ਮੈਂ ਵੀ ਤਿਆਰ ਹੋ ਗਿਆ। ਹਰਜੀਤ ਹੋਣ ਡਈ ਤਿਆਰ। ਪੰਜ ਮਿੰਟ ਕਿਹਾ ਉਹਨੂੰ, ਪੰਜਾਂ ਮਿੰਟਾਂ 'ਚ ਮੈਂ ਤਿਆਰ ਹੋ ਜਾਣਾ, ਤੇ ਤਕਰੀਬਨ ਡੇਢ ਘੰਟਾ ਹੋ ਗਿਆ ਤਿਆਰ ਹੁੰਦੀ ਨੂੰ। ਆਹੋ, ਜਦੋਂ ਕਹਿ ਦਿੱਤਾ ਹਨਾ ਪਾਹੁਲ, ਜਦੋਂ ਮੰਮਾ ਨੇ ਕਹਿ ਹੀ ਦਿੱਤਾ ਵੀ ਪੰਜ ਮਿੰਟ 'ਚ ਮੈਂ ਤਿਆਰ ਹੋ ਜਾਂਦੀ ਆ, ਤੇ ਕੀ ਸਾਨੂੰ ਲੋੜ ਹੈ ਬਾਰ-ਬਾਰ ਪੁੱਛਣ ਦੀ, ਹਨਾ?
ਹਾਂਜੀ। ਹਾਂਜੀ।
ਹਾਂ, ਡੇਢ ਘੰਟਾ ਹੋ ਗਿਆ। ਡੇਢ ਘੰਟਾ ਪਹਿਲਾਂ ਕਿਹਾ ਸੀ ਵੀ ਮੈਂ ਪੰਜ ਮਿੰਟ 'ਚ ਤਿਆਰ ਹੋ ਜਾਂਦੀ ਆ, ਤੇ ਹੁਣ ਚਲੋ ਇੱਕ ਵਾਰੀ ਫੇਰ ਪੁੱਛ ਕੇ ਵੇਖ ਲੈਣਾ ਵੈਸੇ।
ਬਸ ਹੁਣ ਤੇਰੀ ਹੋਣ ਵਾਲਾ
ਹਾਂਜੀ, ਕਿੰਨਾ ਕੁ ਟਾਈਮ ਆ?
ਦੋ ਮਿੰਟ ਬਸ।
ਅੱਛਾ, ਦੋ ਮਿੰਟ ਹੁਣ।
ਹੂੰ
ਦੋ ਮਿੰਟ ਕਰਦੇ ਕਰਦੇ ਹੁਣ ਦਸ ਮਿੰਟ ਹੋਏ ਹੋਣੇ।
ਚਲੋ ਕੋਈ ਨਹੀਂ, ਦੋ ਮਿੰਟ ਵੀ ਵੇਟ ਇਹ ਮਤਲਬ।
ਮੈਂ ਸਾਰਿਆਂ ਨੂੰ ਤਿਆਰ ਕੀਤਾ ਪਹਿਲਾਂ ਤੇ ਕੱਪੜੇ ਇੰਨੇ ਧੋਤੇ ਤੇ ਹੁਣ ਤੁਸੀਂ ਆ ਗਏ ਮੇਰੇ ਵੱਲ।
ਚੱਲ ਹੋਇਆ ਹੋਇਆ ਦੋ ਮਿੰਟ, ਕੋਈ ਨਹੀਂ, ਮੈਂ ਆਉਣਾ ਘੰਟੇ ਕੁ ਤੱਕ ਹੈ।
ਜਾਓ ਜਾਓ।
ਠੀਕ ਹੈ। ਸਾਂਝ ਦੀ ਮੰਮਾ ਝਾੜੂ ਲਾ ਕੇ ਹਟੀ ਆ ਤੇ ਆ ਵੇਖਿਓ, ਝਾੜੂ ਆ ਫੜ ਲਿਆ। ਝਾੜੂ ਲੱਗ ਜੇਗਾ ਐ ਏ ਹਰਜੀਤ?
ਪੂਰੀਆਂ ਰੀਸਾਂ ਕਰਨੀਆਂ ਪੂਰੀਆਂ।
ਆਹੋ,
ਝਾੜੂ ਫੜ ਲਿਆ ਉਸੇ ਵੇਲੇ। ਅਜੇ ਮੈਂ ਅੰਦਰ ਆਈ ਆ, ਇੰਨਾ ਭਾਰਾ ਝਾੜੂ ਵੇਲੇ ਚੁੱਕ ਲਿਆ ਹੈ।
ਚ ਰੱਖ ਦੇ ਸਾਂਝ, ਉਹ ਉੱਥੇ ਰੱਖੋ, ਰੱਖੋ। ਅਜੇ ਨਹੀਂ ਲਾਉਣਾ ਪੁੱਤ ਝਾੜੂ, ਰੱਖੋ। ਵੇ ਚ ਰੱਖ ਦੇ ਸਾਂਝ। ਹੁਣ ਜਿੱਦ ਫੜ ਲਈ ਆ ਵੀ ਝਾੜੂ ਹੀ ਲਾਉਣਾ।
ਵਿਚਾਰੇ ਹਨਾ, ਇਹ ਵੀ ਨਾ ਮੁੜ ਕੇ ਭਲਾ।
ਸਾਂਝ ਕਿੱਥੇ ਤੋਤਾ?
ਉਹ ਵੀ ਉਹ ਵੀ ਮੰਮਾ ਆਵੇ ਤੋਤਾ ਵੀ।
ਓ
ਓਏ,
ਇਹ ਉਂਗਲਾਂ ਪਾਉਂਦਾ ਹੀ ਤੁਹਾਡੀ।
ਆਹ ਵੇਖੋ, ਮੰਮਾ ਵਾਂਗੂ ਇੱਕ ਗ੍ਰਿਲ ਨਾਲ ਚੰਬੜੀ।
ਹਾਂਜੀ।
ਆ ਇਦਾਂ ਹੀ ਪ੍ਰੋਗਰਾਮ ਕੱਢਣਾ ਹੋਰ ਕੀ।
ਉਹ ਗੁੰਮ ਦਾਲ ਲੱਗਦਾ।
ਆਏ ਸਾਂਝੇ, ਫੜ ਲਓ, ਫੜ ਲਓ, ਏਦਾਂ ਕਰਕੇ ਫੜ ਲਓ।
ਆਹ ਸੁੱਟ ਦੂਗੀ।
ਇੱਥੇ ਹੋਰ
ਆ ਹੁਣ ਮੂੰਹ ਕਿਤੇ ਖੁੱਲ ਜਾ, ਇਹ ਅੱਗੇ ਬੈਠੇ ਸੀ ਕਿੰਨੇ ਪਾਓ ਪੁੱਤ ਕੁਝ ਇਹਨਾਂ ਨੂੰ ਖਾਣ ਵਿਚਾਰੀਆਂ।
ਹੁਈ, ਕਿੱਥੇ ਸੀ?
ਨਹੀਂ ਹੈਗਾ ਵਿੱਚ।
ਪਾਇਆ ਵੇਖੋ, ਖੁਰਾਕ ਪਾਈ ਤੇ ਹੈ ਇਹਨਾਂ ਨੂੰ।
ਨਹੀਂ, ਉਹ ਹੈ ਨਹੀਂ ਵਿੱਚ ਰਾ ਦੇਖੋ ਇਹ ਖੋਖ, ਇਹ ਖੋਖੇ ਨੇ, ਇਹ ਬੀ ਕੱਢ ਕੇ ਖਾ ਜਾਂਦੇ ਨੇ।
ਉਹ ਨਾ ਆ ਜਿਹੜੀ ਪਾਈ ਦਿਖਦੀ, ਇਹ ਖੋਖੇ ਇਹਦੇ ਵਿੱਚੋਂ ਗਰੀਬ ਕੱਢ ਕੇ ਖਾ ਜਾਂਦੇ ਆ। ਆ ਖੋਖੇ ਆ।
ਅੱਛਾ, ਇਹ ਖੋਖੇ ਆ।
ਉੱਥੇ ਟੇਬਲ ਤੇ ਪਈ ਜੇ ਉਹ ਫੀਡ ਇਹਨਾਂ ਦੀ, ਇੱਧਰ ਪੇਟੀਆਂ ਵਾਲੇ ਅੰਦਰ ਟੇਬਲ ਤੇ।
ਲੈ।
ਫਿਰ ਪਾਓ ਨਾ ਇਹਨਾਂ ਨੂੰ ਫਿਰ ਵਿਚਾਰੇ ਵੀ ਉਹਦੇ ਵਾਂਗੂ ਭਲਾ।
ਪੌਣੇ ਪੌਣੇ ਨਹੀਂ, ਅੱਜ ਇਹ ਛੱਡ ਕੇ
ਐਡੀ ਦੂਰੋਂ
ਓ
ਨਹੀਂ ਆ।
ਓਏ,
ਕੋਣੀ ਕੋਣੀ ਉਹ ਟਰੇ ਹੀ ਆ।
ਐਡੀ ਦੂਰੋਂ ਲਿਆਂਦੇ ਨੇ ਤੇ ਹੁਣ
ਟਰੇ ਡਿੱਗੀ। ਸਾਂਝੇ, ਕਿੱਥੇ ਸੀ ਤੋਤਾ?
ਵੱਜ ਗਈ ਟ੍ਰੇਨ।
ਹਾਂ, ਨਹੀਂ ਪਲਾਸਟਿਕ।
ਆਹੋ, ਨਹੀਂ ਪਲਾਸਟਿਕ ਹੀ ਆ ਉਹ।
ਇੱਧਰ ਅਸੀਂ ਖਾਣ ਲੱਗੇ ਆ ਹੁਣ ਬ੍ਰੈਡ ਟਿੱਕੀ, ਤੇ ਇਹ ਜਿੰਨਾ ਕੋ ਅਸੀਂ ਖਾਣ ਲੱਗੇ ਆ ਤੁਹਾਨੂੰ ਵਿਖਾਉਂਦੇ ਆ। ਇਹ ਬੰਦਾ ਇਹ ਬਹੁਤ ਹੀ ਸਾਡੇ ਪੁਰਾਣੇ ਵਾਕਫ ਨੇ, ਸਾਡੇ ਪਿੰਡ ਵੀ ਚੱਕਰ ਮਾਰਦੇ ਹੁੰਦੇ ਆ, ਤੇ ਸਪੈਸ਼ਲ ਇਹਨਾਂ ਕੋ ਅਸੀਂ ਰੁੱਕ ਕੇ ਸ਼ਹਿਰ ਇੱਥੇ ਇਹ ਬ੍ਰੈਡ ਟਿੱਕੀ ਖਾਂਦੇ ਆ। ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਆ, ਬਹੁਤ ਜ਼ਿਆਦਾ।
ਜਦੋਂ ਭੁੱਖ ਲੱਗੀ ਹੋਵੇ ਉਦੋਂ ਜ਼ਿਆਦਾ ਲੱਗਦੀ ਹੈ।
ਸਹੀ ਗੱਲ ਹੈ, ਜਦੋਂ ਭੁੱਖ ਲੱਗੀ ਹੋਵੇ ਨਾ ਉਦੋਂ ਹੋਰ ਜ਼ਿਆਦਾ ਟੇਸਟ ਲੱਗਦੀ ਹੈ। ਤੇ ਇਹ ਇਹਨਾਂ ਦੇ ਪਹਿਲਾਂ ਫਾਦਰ ਸਾਹਿਬ ਸਾਡੇ ਪਿੰਡ ਆਉਂਦੇ ਹੁੰਦੇ ਸੀ, ਤੇ ਹੁਣ ਇਹ ਪਿੰਡ ਤੇ ਨਹੀਂ ਚਲੋ ਆਉਂਦੇ, ਇੱਥੇ ਆਪਣਾ ਅੱਡਾ ਇਹਨਾਂ ਦਾ। ਤੇ ਉੱਥੇ ਲਓ ਜੀ ਸਰਦਾਰ ਸਾਹਿਬ ਸੁੱਤੇ ਆ, ਇੱਧਰ ਨੀਨੀਆਂ ਹੋਣ ਡੀਆਂ।
ਜਾਗਣ ਡੇ ਹੁੰਦੇ ਤੇ ਮੈਨੂੰ ਕਦੀ ਵੀ ਨਹੀਂ ਖਾਣ ਦੇਣੀ।
ਆਹੋ, ਉਧਰ ਪਾਹੁਲ ਸਕੂਲੋਂ ਆ ਗਿਆ ਹੋਣਾ, ਪਾਹੁਲ ਨੂੰ ਨਾਲ ਨਹੀਂ ਲੈ ਕੇ ਆਇਆ। ਅੱਜ ਅਸੀਂ ਆਏ ਹਾਂ ਮਾੜਾ ਜਿਹਾ ਬਾਜ਼ਾਰ ਕੰਮ।
ਹੂੰ।
ਵੇਖੋ ਤੁਸੀਂ ਤੋੜੇ ਤਾੜੇ ਲੱਦੇ ਆ, ਕੋਈ ਸਮਾਨ ਲਿਆ ਸੀ।
ਏਦਾਂ ਸਾਰਾ
ਹਾਂ, ਗੰਨੇ ਮੈਂ ਇਸ ਕਰਕੇ ਲਿਆਂਦੇ ਕਿ ਤੁਸੀਂ ਰਜਾਈਆਂ ਨੂੰ ਕੁੱਟੋ। ਹਾਂ ਸਾਂਝ।
ਨਿੱਕਾ ਜਿਹਾ ਸਿੱਕੜ ਲੈ ਕੇ ਉਹਦੇ ਨਾਲ ਮੇਰੇ ਵਾਂਗੂ ਏਦਾਂ ਏਦਾਂ ਕਰਨ ਦੀ।
ਹਾਂ, ਤੁਸੀਂ ਕਾਹਤੇ ਮਾਰਨ ਦੇ ਰਜਾਈ ਤੇ?
ਹਾਂਜੀ।
ਸਾਂਝ ਓਵੇ, ਸਾਂਝ ਵੀ ਕੀ ਕਰਦਾ ਸੀ ਮੇਰਾ ਸੋਹਣਾ ਬੱਗਾ, ਰੀਸ ਕਰਦਾ ਵੀਰੇ ਦੀ।
ਯਾ ਯਾ ਯਾ।
ਆਏ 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 ਸਾਂਝੇ, ਕਿੱਥੇ ਸੀ ਗੰਨਾ?
ਅੱਜ ਭੰਨ ਨਹੀਂ ਦੇਣਾ ਇਹਨੂੰ।
ਕਿੰਨੂੰ?
ਰਜਾਈ ਨੂੰ।
ਰਜਾਈ ਨਹੀਂ ਭੱਜਣੀ।
ਕਿਉਂ? ਗੰਨਾ ਹੀ ਭੱਜ ਜਾਏਗਾ, ਕੁਛ ਤੇ ਭੱਜੇਗਾ।
ਹੂੰ, ਸਾਂਝ ਦੇ ਨਾ ਪੁੱਤ ਵਾਜੇ।
ਨਹੀਂ।
ਬਸ ਜ਼ੋਰ ਹੋ ਗਿਆ, ਹੋ ਗਿਆ ਜ਼ੋਰ।
ਬਸ। ਕਟਾ ਨਹੀਂ।
ਨਾ ਜੀ ਨਾ, ਜ਼ੋਰ ਹੋ ਗਿਆ। ਮੈਂ ਲੱਗੀ ਆ ਕਵਰ ਚੜਾਉਣ ਉੱਤੇ।
ਯਾ ਇੱਥੇ ਚੜਾਤਾ।
ਹਾਂਜੀ।
ਹੁਣ ਵੇਖ ਮੇਰੀ ਸਪੀਡ, ਸੁਪਰ ਪਾਵਰ ਆਫ ਪਾਵਰ।
ਸਾਂਝੇ, ਸਾਂਝੇ ਕਿੱਦਾਂ ਬਾਦਦਾ ਸੀ ਉਹ? ਹਾਂ, ਵੇਖਿਓ ਸਾਂਝਾ ਬਾਦਦਾ। ਓ ਇਹ ਆ ਕਪ ਆ ਕੱਪੜੇ ਸਹੀ ਕਰੀਏ ਇੱਕ ਮਿੰਟ।
ਹਈਆ ਹਈਆ।
ਸੰਜੀ ਕਿੱਦਾਂ?
ਹਈਆ।
ਰਾਜੂ, ਉਹਦੇ ਨਾਲ ਵਾਜੇ ਕਿਤੇ।
ਹਈਆ ਨਹੀਂ ਹਈਆ।